ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਅਲੱਗ-ਅਲੱਗ ਸੱਭਿਆਚਾਰ ਦਾ ਦੇਸ਼ ਹੈ, ਤਾਂ ਇਸ ਵਿੱਚ ਹਰੇਕ ਸਟੇਟ ਦੇ ਲੋਕਾਂ ਦਾ ਵੱਖਰਾ ਵੱਖਰਾ ਪਹਿਰਾਵਾ ਹੈ। ਅੱਜ ਮੈਂ ਪੰਜਾਬ ਦੀਆਂ ਮੁਟਿਆਰਾਂ ਦਾ ਪਹਿਰਾਵਾ, ਫੁਲਕਾਰੀ ਦੀ ਕਲਾ ਬਾਰੇ ਦੱਸਾਂਗੀ। ਤਾਂ ਅੱਜ ਦਾ ਮੇਰਾ ਵਿਸ਼ਾ ਹੈ ਫੁਲਕਾਰੀ ਦੀਆਂ ਕਿਸਮਾਂ। ਠੀਕ ਹੈ, ਦੇਖੋ ਪਹਿਲੀ ਕਿਸਮ ਹੈ ਬਾਗ। ਕਹਿੰਦੇ ਕਿ ਰੰਗਾਈ ਕੀਤੇ ਖੱਦਰ ਦੇ ਕੱਪੜੇ ਉੱਤੇ ਚੌਰਸ, ਤਿਕੋਣੇ, 6 ਕਲੀਏ, 8 ਕਲੀਏ ਜਾਂ ਚੌਪੜ ਦੇ ਖਾਨਿਆਂ ਵਾਲੇ ਨਮੂਨਿਆਂ ਨੂੰ ਇਸ ਤਰ੍ਹਾਂ ਵਿਉਂਤ ਕੇ ਰੰਗ ਬਰੰਗੇ ਰੇਸ਼ਮੀ ਧਾਗਿਆਂ ਨਾਲ ਕਢਾਈ ਕੀਤੀ ਜਾਂਦੀ ਹੈ। ਕਢਾਈ ਤੋਂ ਬਿਨਾਂ ਹੋਰ ਕੋਈ ਖਾਲੀ ਥਾਂ ਨਹੀਂ ਦਿਸਦੀ, ਸਾਰੇ ਉੱਪਰ ਮਤਲਬ ਕਢਾਈ ਹੀ ਦਿਸਦੀ ਹੈ। ਬਾਗ ਦੀ ਕਢਾਈ ਲੋਕ ਕਲਾ ਦੀ ਵਿਸ਼ੇਸ਼ ਕਿਸਮ ਮੰਨੀ ਗਈ ਹੈ। ਠੀਕ ਹੈ, ਅਗਲੀ ਕਿਸਮ ਦੇਖੋ ਚੋਪ। ਇਹ ਨਾਨਕੇ ਲੜਕੀ ਲਈ ਨਾਨਕ ਛੱਕ ਦੇ ਰੂਪ ਵਿੱਚ ਲਿਆਉਂਦੇ ਸਨ। ਇਸ ਦੀ ਕਢਾਈ ਖਾਸ ਗੁੰਝਲਦਾਰ ਤੋਪੇ ਨਾਲ ਕੀਤੀ ਜਾਂਦੀ ਸੀ। ਫੇਰ ਹੈ ਸੁੱਬਰ। ਇਹ ਵੀ ਨਾਨਕੇ ਲੜਕੀ ਲਈ ਨਾਨਕ ਛੱਕ ਦੇ ਰੂਪ ਦੇ ਵਿੱਚ ਲਿਆਉਂਦੇ ਸਨ। ਸੁੱਬਰ ਗੂੜ੍ਹੇ ਲਾਲ ਰੰਗ ਦਾ ਕਢਾਈ ਕੀਤਾ ਖੱਦਰ ਹੁੰਦਾ ਸੀ, ਜਿਸ ਦੀਆਂ ਚਾਰੇ ਨੁੱਕਰਾਂ 'ਤੇ ਰੇਸ਼ਮੀ ਧਾਗੇ ਨਾਲ ਕਢਾਈ ਕੀਤੀ ਜਾਂਦੀ ਸੀ ਅਤੇ ਵਿਚਕਾਰ 5-7 ਬੂਟੀਆਂ ਕੱਢੀਆਂ ਜਾਂਦੀਆਂ ਸੀ। ਇਹ ਫੇਰਿਆਂ ਸਮੇਂ ਲਾੜੀ ਆਪਣੇ ਸਿਰ ਉੱਪਰ ਲੈਂਦੀ ਸੀ। ਫਿਰ ਅੱਗੇ ਹੈ ਤਿਲ ਪੱਤਰਾ। ਇਹ ਸਧਾਰਨ ਕਿਸਮ ਦੀ ਫੁਲਕਾਰੀ ਹੁੰਦੀ ਸੀ। ਇਸ ਦੀ ਕਢਾਈ ਵੀ ਸਧਾਰਨ ਹੁੰਦੀ ਸੀ ਅਤੇ ਵਿਰਲੇ ਵਿਰਲੇ ਨਮੂਨਿਆਂ ਵਾਲੀ ਹੁੰਦੀ ਸੀ। ਫਿਰ ਹੈ ਨੀਲਕ। ਇਹ ਨੀਲੇ ਰੰਗ ਦੇ ਖੱਦਰ 'ਤੇ ਪੀਲੇ ਜਾਂ ਲਾਲ ਧਾਗੇ ਨਾਲ ਕਢਾਈ ਕੀਤੀ ਨੂੰ ਕਹਿੰਦੇ ਸੀ। ਫਿਰ ਅੱਗੇ ਆ ਗਿਆ ਪਿਆਰੇ ਵਿਦਿਆਰਥੀਓ ਛਮਾਸ। ਛਮਾਸ ਵੀ ਇੱਕ ਫੁਲਕਾਰੀ ਦੀ ਕਿਸਮ ਹੈ। ਇਹਦੇ ਉੱਪਰ ਕਢਾਈ ਜਿਹੜੀ ਸੀ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਸੀ। ਫਿਰ ਅੱਗੇ ਆ ਦੇਖੋ ਘੁੰਗਟ ਬਾਗ। ਇਸ ਦੀ ਕਢਾਈ ਤਿਕੋਣੇ ਨਮੂਨੇ ਵਿੱਚ ਅਤੇ ਸਿਰ ਅਤੇ ਮੱਥੇ ਉੱਪਰ ਆਉਣ ਵਾਲੇ ਹਿੱਸੇ 'ਤੇ ਹੀ ਕੀਤੀ ਜਾਂਦੀ ਸੀ। ਤਾਂ ਇਹ ਜਿਹੜੀਆਂ ਫੁਲਕਾਰੀਆਂ ਸੀ, ਅਲੱਗ-ਅਲੱਗ ਕਿਸਮਾਂ ਹੁੰਦੀਆਂ ਸੀ, ਅਲੱਗ-ਅਲੱਗ ਸਮਿਆਂ 'ਤੇ ਦੇਣ ਵਾਲੀਆਂ ਹੁੰਦੀਆਂ ਸੀ। ਜਿਵੇਂ ਬਾਗ ਜਿਹੜੀ ਸੀ ਵਿਆਹ ਵਾਲੀ ਸੀ, ਚੋਪ ਸੁੱਬਰ ਇਹ ਨਾਨਕੇ ਛੱਕ ਦੇ ਰੂਪ ਦੇ ਵਿੱਚ ਨਾਨਕੇ ਲੈ ਕੇ ਆਉਂਦੇ ਸੀ। ਤਾਂ ਇਸ ਤਰ੍ਹਾਂ ਹੋਰ ਵੀ ਜਿਹੜੀਆਂ ਅਲੱਗ-ਅਲੱਗ ਸਮਿਆਂ 'ਤੇ ਲੈਣ ਵਾਲੀਆਂ ਫੁਲਕਾਰੀਆਂ ਸੀ। ਤਾਂ ਦੇਖੋ ਜਿਹੜੀਆਂ ਸਾਰੀਆਂ ਫੁਲਕਾਰੀਆਂ ਹੁੰਦੀਆਂ ਸੀ, ਇਹ ਖੱਦਰ ਦੇ ਕੱਪੜੇ 'ਤੇ ਹੀ ਬਣਦੀਆਂ ਸੀ, ਖੱਦਰ ਦੇ ਕੱਪੜੇ ਨਾਲ ਹੀ ਸੰਬੰਧ ਰੱਖਦੀਆਂ ਸੀ। ਇਸ ਵਿੱਚ ਲਾਲ ਰੰਗ ਦਾ ਵੀ ਇੱਕ ਜਿਹੜਾ ਸੀ ਮੁਲਾਇਮ ਖੱਦਰ ਵੀ ਇਸਤੇਮਾਲ ਕੀਤਾ ਜਾਂਦਾ ਸੀਗਾ, ਉਸਨੂੰ ਹਲਵਾਨ ਕਿਹਾ ਜਾਂਦਾ ਸੀ। ਠੀਕ ਹੈ, ਤੇ ਇਹਨਾਂ ਚੀਜ਼ਾਂ ਨੂੰ ਬੇਟਾ ਤੁਸੀਂ ਨੋਟ ਕਰ ਲਿਓ।
ਤਾਂ ਪਿਆਰੇ ਵਿਦਿਆਰਥੀਓ, ਦੇਖੋ, ਆਪਣੇ ਜਿਹੜਾ ਪੰਜਾਬੀ ਸੱਭਿਆਚਾਰ ਹੈ ਨਾ, ਉਹਨੂੰ ਜਿਉਂਦਾ ਰੱਖਣ ਲਈ ਸਾਨੂੰ ਆਪਣੇ ਸੱਭਿਆਚਾਰ ਬਾਰੇ ਜਾਣਕਾਰੀ ਵੀ ਹੋਣੀ ਚਾਹੀਦੀ ਹੈ। ਜੇਕਰ ਅਸੀਂ ਇਹਨਾਂ ਕਲਾਵਾਂ ਨੂੰ ਜਿਉਂਦੇ ਰੱਖਣ ਦੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਠੀਕ ਹੈ। ਤਾਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜਾ ਮੇਰਾ ਅੱਜ ਦਾ ਵਿਸ਼ਾ ਹੈ, ਫੁਲਕਾਰੀ ਦੀਆਂ ਕਿਸਮਾਂ ਕਿਵੇਂ ਬਣਦੀਆਂ ਸੀ ਇਹ, ਉਹ ਤੁਹਾਨੂੰ ਪਸੰਦ ਆਇਆ ਹੋਵੇਗਾ ਅਤੇ ਇਹਨਾਂ ਤੋਂ ਤੁਸੀਂ ਜਿਹੜੀਆਂ ਤੁਹਾਡੀਆਂ ਲੋਕ ਕਲਾਵਾਂ ਨੇ, ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਮਿਲੀ ਹੋਊਗੀ। ਧੰਨਵਾਦ।